ਅੱਜ ਮਿਤੀ 21 ਜਨਵਰੀ ਨੂੰ ਪਾਠਸ਼ਾਲਾ ਮੰਦਿਰ ਵੱਲੋਂ ਬਾਲਾ ਜੀ ਦੀ ਰਥ ਯਾਤਰਾ ਕੱਢੀ ਗਈ, ਜਿਸ ਦਾ ਆਗਮਨ ਰਾਮ ਦਰਬਾਰ ਹਨੂੰਮਾਨ ਮੰਦਿਰ ਤੋਂ ਆਰੰਭ ਹੋਇਆ, ਜਿਸ ਵਿੱਚ ਫਿਲੌਰ ਹਲਕਾ ਇੰਚਾਰਜ ਸ਼੍ਰੀ ਪ੍ਰੇਮ ਕੁਮਾਰ ਪ੍ਰਿੰਸੀਪਾਲ, ਸਰਪੰਚ ਹਰਕਮਲ ਸਿੰਘ ਪਿੰਡ ਬੇਗਮਪੁਰ, ਭਾਰਤੀ ਐਮਸੀ ਫਿਲੌਰ, ਡਾਬਰ ਐਮਸੀ, ਰਣਜੀਤ ਐਮਸੀ, ਲਖੂ ਐਮਸੀ ਅਤੇ ਸੁਰਿੰਦਰ ਕੁਮਾਰ ਸੋਨੂ ਜੀ ਜਗਨਨਾਥ ਜੱਗੀ ਅਤੇ ਆਸ਼ੂ ਕਪੂਰ ਅਤੇ ਸਾਰੇ ਫਿਲੌਰ ਦੇ ਅਹੁਦੇਦਾਰ ਸ਼ਾਮਿਲ ਹੋਏ ਅਤੇ ਸਭ ਫਿਲੌਰ ਵਾਸੀਆਂ ਦਾ ਬਾਲਾ ਜੀ ਦੀ ਰਥ ਯਾਤਰਾ ਤੇ ਆਉਣ ਦਾ ਧੰਨਵਾਦ ਕੀਤਾ।
ਔਰ ਕਿਸੇ ਵੀ ਪ੍ਰੋਗਰਾਮ ਦੀ ਨਹੀਂ ਹੁੰਦੇ ਔਰ ਸਾਡੇ ਅੰਬੇਦਕਰ ਪ੍ਰੈਸ ਕਲੱਬ ਤੋਂ ਸਾਡੇ ਸਾਰੇ ਸਾਥੀ ਪਹੁੰਚੇ ਨੇ, ਸ਼੍ਰੀ ਜਗਨਨਾਥ ਜੱਗੀ ਜੀ ਔਰ ਭੱਟੀ ਸਾਹਿਬ, ਉਹਨਾਂ ਦਾ ਵੀ ਬੜਾ ਧੰਨਵਾਦ ਅਸੀਂ ਕਰਦੇ ਹਾਂ ਕਿ ਉਹ ਕਵਰੇਜ ਕਰਨ ਲਈ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ ਇਸ ਤੋਂ ਬਾਅਦ। ਔਰ ਅੰਬੇਦਕਰ ਪ੍ਰੈਸ ਕਲੱਬ ਤੋਂ ਜਗਨਨਾਥ ਜੱਗੀ ਜੀ, ਮੈਂ ਬੇਨਤੀ ਕਰਾਂਗਾ ਕਿ ਆਉਣ।
ਵਿਕਰਮਜੀਤ ਸਿੰਘ ਚੀਮਾ, ਜੇ ਮੇਰੀ ਆਵਾਜ਼ ਸੁਣਦੇ ਹੋ ਤੇ ਕਿਰਪਾ ਰਸਤੇ ਆ ਜਾਣ। ਵਿਕਰਮਜੀਤ ਸਿੰਘ ਚੀਮਾ।
ਹੈਲੋ ਹੈਲੋ ਸੋ ਜੋ ਵੀ ਵਿਸ਼ਾਲ ਰੱਥ ਯਾਤਰਾ।
ਅੱਜ ਫਿਲੌਰ ਸ਼ਹਿਰ ਦੇ ਵਿੱਚ ਹਨੂੰਮਾਨ ਮੰਦਿਰ ਬਾਲਾ ਜੀ ਦੀ ਰੱਥ ਯਾਤਰਾ ਦੇ ਪ੍ਰਸਾਰਣ ਦੇ ਵਿੱਚ ਹਰਕਮਲ ਸਿੰਘ ਜੀ ਸਰਪੰਚ ਬੇਗਮਪੁਰ ਤੋਂ ਆਏ ਨੇ ਔਰ ਉਹਨਾਂ ਦਾ ਬਹੁਤ ਜ਼ਿਆਦਾ ਮਾਣ ਸਤਿਕਾਰ ਹੋਇਆ ਹੈ ਤੇ ਸਰਪੰਚ ਸਾਹਿਬ ਸਾਡੇ ਸਾਹਮਣੇ। ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜੀ ਇਹ ਯਾਤਰਾ ਕੱਢੀ ਗਈ ਹੈ ਆਪਣੀ?
ਹਨੂਮਾਨ ਮੰਦਿਰ ਤੋਂ ਬਾਲਾ ਜੀ ਰੱਥ ਯਾਤਰਾ ਜਿਹੜੀ ਅੱਜ ਸ਼ੁਰੂ ਹੋਈ ਆ, ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਨੂੰ, ਸਾਰੇ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਤੋਂ ਬਾਅਦ ਅਸੀਂ ਰੱਥ ਯਾਤਰਾ ਦੇ ਵਿੱਚ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਔਰ ਸਾਡੇ ਸਾਥੀ ਸਾਰੇ ਸ਼ਾਮਲ ਹੋਏ ਆ ਔਰ ਰੱਥ ਯਾਤਰਾ ਇਸ ਵੇਲੇ ਸ਼ਹਿਰ ਚੋਂ ਜਾ ਰਹੀ ਆ। ਅਸੀਂ ਫੇਰ ਦੁਬਾਰਾ ਸਾਰੇ ਸ਼ਹਿਰ ਨੂੰ ਔਰ ਆਲੇ ਦੁਆਲੇ ਜੋ ਵੀ ਸੰਗਤਾਂ ਵਿੱਚ ਸ਼ਾਮਲ ਹੋਈਆਂ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ।